ਬਾਬਾ ਜੀ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਸਮੂਹ ਅਕਲੀਆ ਪਿੰਡ ਦੀ ਜਿਹੜੀ ਸੰਗਤ ਹੈਗੀ, ਜਿਵੇਂ ਆਪਣੇ 1 ਤਰੀਕ ਤੋਂ ਲੈ ਕੇ ਸਹਿਜ ਪਾਠ ਪ੍ਰਕਾਸ਼ ਕੀਤੇ ਗਏ ਨੇ ਨਾ, ਤੇ ਹੁਣ ਤੱਕ ਕੀ ਕੀ ਜਿਹੜੇ ਪ੍ਰਬੰਧ ਹੋ ਚੁੱਕੇ ਨੇ, ਜਿਵੇਂ ਕੱਲ੍ਹ ਨੂੰ ਦੀਵਾਨ ਨੇ 5 ਤੇ 6 ਤੇ, ਤੇ ਪਰਸੋਂ ਭੋਗ ਪਏ ਨੇ?
ਸਭ ਤੋਂ ਪਹਿਲਾਂ ਤਾਂ ਜੀ ਜੋ ਦਸਵੇਂ ਪਾਤਸ਼ਾਹ ਕਲਗੀਧਰ ਦਸ਼ਮੇਸ਼ ਪਿਤਾ ਜੀ ਦਾ ਆਪਾਂ ਨਾਅਰਾ ਕਰੀਏ ਬੁਲੰਦ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਮਾਗਮ ਆ ਜੀ ਨਗਰ ਅਕਲੀਏ ਦੇ ਵਿੱਚ, ਜੋ ਸਾਡਾ ਦਲਪਤ ਵਿਹੜੇ ਦੇ ਗੁਆਂਢ ਦੇ ਨਾਲ ਸੰਬੰਧ ਆ ਵਿਹੜਾ, ਉਹਦਾ ਦਲਪਤ ਪੱਤੀ ਕਿਹਾ ਜਾਂਦਾ ਹੈਗਾ। ਇਹਦੇ ਵਿੱਚ ਵਿਹੜੇ ਅਸੀਂ ਦੋ, ਸਾਡਾ ਰਮਦਾਸੀਆ ਸਿੱਖ ਭਾਈਚਾਰਾ ਤੇ ਮਜ਼੍ਹਬੀ ਸਿੱਖ ਭਾਈਚਾਰਾ, ਇੱਥੇ ਅਸੀਂ ਪਰਿਵਾਰ ਦੋਨੇ ਹੀ ਇਕੱਠੇ ਰਹਿੰਦੇ ਆ ਵਿਹੜੇ ਦੇ ਵਿੱਚ। ਇਹ ਬੜਾ ਨੌਜਵਾਨਾਂ ਦੇ ਵੱਲੋਂ ਉਦਮ ਉਪਰਾਲਾ ਕੀਤਾ ਗਿਆ। ਅਖੰਡ ਪਾਠ ਅਸੀਂ ਆਏ ਸਾਲ ਵਾਂਗੂ ਹੀ ਕਰਵਾਉਂਦੇ ਆ ਪਹਿਲਾਂ ਵੀ। ਐਤਕੀਂ ਅਸੀਂ ਜੋ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਉਣਾ ਸੀ, ਅਖੰਡ ਪਾਠ ਦੀ ਪਹਿਲਾਂ ਕਰਦੇ ਸੀ, ਅਸੀਂ ਪ੍ਰੋਗਰਾਮ ਬਣਾਇਆ ਸੀਗਾ। ਫਿਰ ਇਹ ਨੌਜਵਾਨਾਂ ਦੇ ਨਾਲ ਸਾਡਾ ਗੁਰਮਤਾ ਹੋਇਆ। ਅਸੀਂ ਆਖਿਆ ਵੀ ਆਪਾਂ ਇਹ ਵਿਸ਼ੇ ਤੇ ਨਾ ਆਪਾਂ ਪ੍ਰਚਾਰ ਕਰਾਈਏ ਜੀ ਆਪਣਾ, ਮਤਲਬ ਕਿਹੜਾ ਧਰਮ ਹੈ, ਧਰਮ ਦੇ ਨਾਲ ਆਪਾਂ ਦੂਰ ਹੋ ਗਏ। ਦੇਖੋ, ਅਖੰਡ ਪਾਠ ਸਾਹਿਬ ਆਪਾਂ ਪ੍ਰਕਾਸ਼ ਕਰਾ ਲਏ, ਗ੍ਰੰਥੀ ਸਿੰਘਾਂ ਨੇ ਬਾਣੀ ਪੜ੍ਹੀ, ਆਪਾਂ ਲੰਗਰ ਛਕਿਆ, ਸਾਰਾ ਕੰਮ ਨਿਮੇਟਿਆ। ਉਸ ਤੋਂ ਬਾਅਦ ਜਾਣੀ ਕਿ ਆਪਾਂ ਨੂੰ ਕੋਈ ਗਿਆਨ ਥੋੜ੍ਹਾ ਜਿਹਾ ਘੱਟ ਮਿਲਦਾ। ਉਹਦਾ ਕਿਹੜਾ ਗੁਰਬਾਣੀ ਦਾ ਗਿਆਨ, ਦੇਖੋ ਕਿਹੜੇ ਗੁਰਬਾਣੀ ਪੜ੍ਹਨ ਵਾਲੇ ਗੁਰਮੁਖ ਨੇ ਉਹਨਾਂ ਨੂੰ ਮਿਲਦਾ ਗਿਆਨ। ਜਿਹੜੇ ਆਮ ਜਨਤਾ ਪਬਲਿਕ ਹੁੰਦੇ ਆ ਨਾ, ਉਹਨਾਂ ਨੂੰ ਜੇ ਮਤਲਬ ਕਿਸੇ ਇਤਿਹਾਸ ਦਾ ਆਪਾਂ ਨੂੰ ਉਹਨਾਂ ਨੂੰ ਕਿਹੜਾ ਉਹਦਾ ਮਤਲਬ ਉਹ ਨਾ ਸਮਝਾਇਆ ਜਾਵੇ, ਫਿਰ ਉਹ ਇਤਿਹਾਸ ਦੇ ਜਾਣਕਾਰ ਘੱਟ ਹੁੰਦੇ ਆ। ਇਸ ਕਰਕੇ ਅਸੀਂ ਐਤਕੀਂ ਕਿਹੜਾ ਇਹ ਪ੍ਰੋਗਰਾਮ ਲਿਖਿਆ ਹੈਗਾ ਵੀ ਆਪਾਂ ਇਹ ਵਿਸ਼ੇ ਤੇ ਆਪਾਂ ਪ੍ਰਚਾਰ ਕਰਵਾਈਏ ਧਰਮ ਦਾ, ਸਿੱਖੀ ਪ੍ਰਚਾਰ ਹੋਵੇ। ਜਾਂ ਤਾਂ ਕਿਹੜਾ ਆਉਣ ਵਾਲੇ ਆ ਬੱਚੇ ਆ, ਨਿੱਕੇ ਨਿੱਕੇ ਭਵਿੱਖ ਹੈ, ਨੌਜਵਾਨ ਨੇ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਰਹੇ ਨੇ, ਆਪਾਂ ਦੇਖਦੇ ਹਾਂ ਸਾਰਾ ਨਸ਼ੇ ਦਾ ਦੌਰ ਚੱਲਦਾ ਨਾ। ਇਹਦੇ ਕਰਕੇ ਅਸੀਂ ਇਹ ਸਮਾਗਮ ਰੱਖਿਆ ਹੈ। ਭਾਈ ਹਰਜਿੰਦਰ ਸਿੰਘ ਜੀ ਜੋ ਭਿੱਖੀ ਵਾਲੇ ਖਾਲਸਾ ਜੀ, ਵਧੀਆ ਗੁਰਮੁਖ ਸਾਡੇ ਭਰਾ ਨੇ ਉਹ, ਸਾਡਾ ਉਹਨਾਂ ਦੇ ਨਾਲ ਕਈ ਵਾਰੀ ਹੁੰਦੇ ਆ, ਅਸੀਂ ਸਮਾਗਮਾਂ ਤੇ ਜਾਂਦੇ ਆ, ਵਧੀਆ ਵਿਚਾਰ ਉਹਨਾਂ ਦੇ ਨਾਲ ਸਾਡੇ ਮਿਲਦੇ ਨੇ, ਅਸੀਂ ਉਹਨਾਂ ਦੇ ਨਾਲ ਵਿਚਾਰ ਕੀਤੀ। ਇਸ ਕਰਕੇ ਬਾਬਾ ਜੀ ਅਸੀਂ ਧਰਮਸ਼ਾਲਾ ਦੇ ਵਿੱਚ ਪ੍ਰੋਗਰਾਮ ਕਰਨੇ ਆ ਤੇ ਵੀ ਅਸੀਂ ਪ੍ਰਚਾਰ ਕਰਾਉਣਾ ਚਾਹੁੰਦੇ ਆ ਕਿ ਬਾਬਾ ਜੀਵਨ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਉਣਾ ਵੀ ਬਚਪਨ ਤੋਂ ਲਾ ਕੇ ਮਤਲਬ ਸ਼ਹੀਦੀਆਂ ਤੱਕ ਵੀ ਕਿਵੇਂ ਕਿਵੇਂ ਮਹਾਰਾਜ ਦੇ ਨਾਲ ਕੁਰਬਾਨੀਆਂ ਉਹਨਾਂ ਦੇ ਪਰਿਵਾਰ ਆਪਣੇ ਵਾਰੇ ਨੇ, ਵੀ ਉਹ ਚੀਜ਼ ਦਾ ਸਾਡੇ ਮਤਲਬ ਕਿਹੜਾ ਵਿਰਸਾ ਗਾ, ਉਹ ਸਾਨੂੰ ਪਤਾ ਲੱਗੇ ਵੀ ਸਾਡਾ ਧਰਮ ਕੀ ਹੈ, ਸਾਡੇ ਵੱਡੇ ਪੁਰਖਿਆਂ ਨੇ ਕੀ ਕੀਤਾ ਗਾ ਤੇ ਸਿੱਖੀ ਦੇ ਸਾਡੇ ਨਾਲ ਸੰਬੰਧ ਕੀ ਨੇਗੇ, ਉਹ ਸਮਝਾਉਣ ਵਾਸਤੇ ਅਸੀਂ ਇਹ ਸਮਾਗਮ ਰੱਖ ਲਿਆ ਜੀ। 1 ਤਰੀਕ ਨੂੰ ਅਸੀਂ ਸਹਿਜ ਪਾਠ ਪ੍ਰਕਾਸ਼ ਕਰੇ ਵਿਹੜਾ ਨਿਵਾਸੀਆਂ ਦੇ ਵੱਲੋਂ ਤੇ ਨਗਰ ਦੇ ਸਹਿਯੋਗ ਦੇ ਨਾਲ, ਬੜਾ ਨਗਰ ਦਾ ਸਹਿਯੋਗ ਹੈ ਸਾਡੇ ਨਾਲ। ਤਿੰਨੇ ਗੁਰਦੁਆਰੇ ਪ੍ਰਬੰਧਕ ਕਮੇਟੀਆਂ ਨੇ ਗੁਰੂ ਘਰਾਂ ਦੀਆਂ, ਉਹ ਵੀ ਸਾਡੇ ਨਾਲ ਮਿਲ ਜੁਲ ਕੇ ਸਾਡੇ ਨਾਲ ਬੜੀ ਵਧੀਆ ਉਹਨਾਂ ਨੇ ਸਹਾਇਤਾ ਸਾਡੇ ਨਾਲ ਕਰ ਰਹੇ ਨੇ। ਤੇ ਆਪਣਾ ਡੇਰਾ ਬਾਗ ਵਾਲਾ ਦੀ ਕਮੇਟੀ ਆ, ਹੋਰ ਕਿੰਨੇ ਕਲੱਬ, ਜੋ ਵੀ ਆਪਣੇ ਮਤਲਬ ਸਮੁੱਚੇ ਨਗਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਨਾਲ ਇਹ ਵਿਸ਼ੇ ਤੇ ਜੁੜਿਆ ਹੋਇਆ ਹੈਗਾ। ਸਾਨੂੰ ਬਹੁਤ ਵਧੀਆ ਨਗਰ ਦੇ ਵਿੱਚੋਂ ਸਿਆਣੇ ਬੰਦਿਆਂ ਦਾ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ। ਇਹ ਹੁਣ ਉਧਰ ਆਪਣਾ ਲੰਗਰ ਵੀ ਚੱਲ 1 ਤਰੀਕ ਤੋਂ ਲੈ ਕੇ ਤਰੀਕ ਉਹਦੇ ਦੀ, ਮਤਲਬ ਕਿਹੜਾ ਗੁਰੂ ਦਾ ਲੰਗਰ ਹੈ ਜੀ, 1 ਤਰੀਕ ਤੋਂ ਲੈ ਕੇ ਲੰਗਰ ਤੁਰੰਤ ਇੱਥੇ ਚੱਲ ਰਿਹਾ ਹੈਗਾ। ਸੁਬਾਹ ਸ਼ਾਮ ਪ੍ਰਸਾਦਾ ਸੇਵਾਦਾਰ ਸੰਗਤਾਂ ਬਣਾਉਂਦੀਆਂ ਛਕਦੀਆਂ ਨੇ। ਉਹ ਪਿਛਲੀ ਸਾਈਡ ਕਿਤੇ ਮਹਾਰਾਜ ਸਰੂਪ ਦੇ ਆਪਣੇ ਪ੍ਰਕਾਸ਼ ਨੇ ਮਹਾਰਾਜ, ਉੱਥੇ ਲੰਗਰ ਵੀ ਤਿਆਰ ਹੋਈ ਜਾਂਦਾ ਹੈਗਾ। ਇਹਨਾਂ ਦੇ ਕੱਲ੍ਹ ਨੂੰ ਪਹਿਲੇ ਦੀਵਾਨ ਹੋਣਗੇ ਜੀ 5 ਤਰੀਕ ਦੇ, 7 ਵਜੇ ਤੋਂ ਲੈ ਕੇ 10 ਵਜੇ ਤੱਕ ਇਹ ਸਮਾਗਮ ਹੈ। 6 ਤਰੀਕ ਦਾ ਵੀ ਦੀਵਾਨ ਹੈ। 6 ਤਰੀਕ ਨੂੰ ਦੁਪਹਿਰੇ 12 ਵਜੇ ਤੋਂ ਲੈ ਕੇ 4 ਵਜੇ ਤੱਕ ਅੰਮ੍ਰਿਤ ਦਾ ਬਾਟਾ ਵੀ ਤਿਆਰ ਹੋਣਾ ਹੈ। ਇਹ ਸੰਗਤਾਂ ਨੂੰ ਤੁਹਾਡੇ ਮੀਡੀਆ ਰਾਹੀਂ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਕਿ ਸੰਗਤਾਂ ਵੱਧ ਤੋਂ ਵੱਧ ਇਹ ਦੀਵਾਨਾਂ ਦੇ ਵਿੱਚ, ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰਨ। ਅੰਮ੍ਰਿਤ ਛਕਣ ਵਾਲੀਆਂ ਸੰਗਤਾਂ ਨੂੰ ਵੀ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਅੰਮ੍ਰਿਤ ਛਕਣ ਵਾਲੀਆਂ ਸੰਗਤਾਂ ਨੂੰ ਜਿਹੜੇ ਗੁਰੂ ਦੇ ਕਕਾਰ ਹੈ, ਉਹ ਬਿਲਕੁਲ ਫ੍ਰੀ ਸੇਵਾ ਕੀਤੀ ਜਾਊ ਜੀ। ਕਿਸੇ ਦਾ ਕਕਾਰਾਂ ਤੇ ਕੋਈ ਪੈਸਾ ਨਹੀਂ ਲੱਗਣਾ ਹੈਗਾ। ਬੜਾ ਵਧੀਆ ਮੈਨੂੰ ਇਹ ਨੌਜਵਾਨ ਨੇ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਲੱਗਿਆ। ਕਿਉਂਕਿ ਦੇਖੋ, ਇਹ ਸਾਰੇ ਚਾਹੇ ਮੁੰਡੇ ਇਹ ਮੋਨੇ ਹੀ ਨੇ ਹੈਗੇ, ਪਰ ਜਿਹੜਾ ਇਹਨਾਂ ਨੇ ਇਹ ਕਦਮ ਚੱਕਿਆ ਹੈ, ਇੱਕ ਸ਼ਲਾਘਾਯੋਗ ਹੈ ਇਹਨਾਂ ਦਾ, ਹਨਾ। ਆਪਾਂ ਇਹਨਾਂ ਦਾ ਧੰਨਵਾਦ ਅਸੀਂ ਸਮੁੱਚੇ ਨਗਰ ਵੱਲੋਂ ਹੀ, ਅਸੀਂ ਨਗਰ ਪੰਚਾਇਤ ਦੇ ਮੌਜੂਦਾ ਮੈਂਬਰ ਵੀ ਹਾਂ, ਅਸੀਂ ਸਾਰੀ ਪੰਚਾਇਤ ਵੱਲੋਂ, ਅਸੀਂ ਦਲ ਪੰਥਾਂ ਦੇ ਵਿੱਚ ਵੀ ਸਾਡਾ ਸੰਬੰਧ ਨੇ ਜਥੇਬੰਦੀਆਂ ਨਾਲ, ਸ਼੍ਰੋਮਣੀ ਅਕਾਲੀ ਪੰਥ ਸੋਢਾ ਦਲ ਨਾਲ, ਦਸ਼ਮੇਸ਼ ਤਰਨਾ ਦਲ, ਮਾਲਵਾ ਤਰਨਾ ਦਲ, ਅਸੀਂ ਉਹ ਦਲ ਪੰਥਾਂ ਦੇ ਵੱਲੋਂ ਵੀ ਇਹ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਵੀ ਕਿਹੜੇ ਨੇ ਐਡਾ ਵੱਡਾ ਉਦਮ ਉਪਰਾਲਾ ਕੀਤਾ ਹੈ। ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਡੇ ਨਾਲ ਹੈ ਭਾਈ, ਤੁਸੀਂ ਇਹ ਉਦਮ ਉਪਰਾਲਾ ਕਰਦੇ ਹੋ, ਅਸੀਂ ਤੁਹਾਡੇ ਨਾਲ ਹੈ, ਸਾਡਾ ਸਹਿਯੋਗ ਤੁਹਾਡੇ ਨਾਲ ਹੈ, ਇਹਨਾਂ ਦੇ ਨਾਲ ਅਸੀਂ ਚੱਲੇ ਹੋਏ ਆ ਜੀ। ਇਹ ਹੁਣ ਕਿਹੜੇ 5 ਤੇ 6 ਤਰੀਕ ਦੇ ਦੀਵਾਨ ਨੇ, 7 ਵਜੇ ਤੋਂ ਲੈ ਕੇ 10 ਵਜੇ ਤੱਕ ਦੀਵਾਨ ਸਜਿਆ ਕਰਨਗੇ। 7 ਤਰੀਕ ਨੂੰ ਜਿਹੜੇ ਭੋਗ ਪਾਏ ਜਾਣਗੇ। ਸੰਗਤਾਂ ਨੂੰ ਅਸੀਂ ਫੇਰ ਇਹ ਬੇਨਤੀ ਕਰਦੇ ਹਾਂ ਵੀ ਦੀਵਾਨਾਂ ਤੇ ਵੀ ਸੰਗਤਾਂ ਵੱਧ ਤੋਂ ਵੱਧ ਹਾਜ਼ਰੀਆਂ ਭਰਨ, ਭੋਗ ਤੇ ਵੀ ਵੱਧ ਤੋਂ ਵੱਧ ਹਾਜ਼ਰੀਆਂ ਭਰਨ, ਨਾਲ ਹੀ ਸੇਵਾਦਾਰ ਵੱਧ ਤੋਂ ਵੱਧ ਆ ਕੇ ਇਹ ਸਮਾਗਮਾਂ ਦੇ ਵਿੱਚ ਸੇਵਾ ਕਰਕੇ ਆਪਣਾ ਲਾਹਾ ਪ੍ਰਾਪਤ ਕਰਨ ਜੀ। ਨਗਰ ਨਿਵਾਸੀਆਂ ਨੂੰ, ਸਾਰੀ ਸੰਗਤ ਤੋਂ ਲਵੇ ਲਾਉਣ ਦੀ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਾਲ ਬੜਾ ਵਧੀਆ ਸਹਿਯੋਗ ਦਿੱਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।